ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੰਮ੍ਰਿਤਸਰ ਦੇ ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਆਪਣੇ ਤਿੰਨ ਮਹੀਨੇ ਦੇ ਬੱਚੇ ਨੂੰ ਗੁਰਦੁਆਰੇ ਦੇ ਮੈਨੇਜਰ ਦੇ ਕਮਰੇ ਦੇ ਬਾਹਰ ਛੱਡ ਕੇ ਉੱਥੋਂ ਗਾਇਬ ਹੋ ਗਈ। ਜੀ ਹਾਂ, ਇਹ ਕਲਯੁਗੀ ਉਹ ਮਾਂ ਹੈ ਜਿਸ ਨੇ ਪਤਾ ਨਹੀਂ ਕਿਸ ਮਜਬੂਰੀ ਦੇ ਚੱਲਦਿਆਂ ਆਪਣੇ ਬੱਚੇ ਨੂੰ ਗੁਰਦੁਆਰੇ ਦੀ ਦਹਿਲੀਜ਼ ਤੇ ਛੱਡ ਦਿੱਤਾ, ਪਰ ਸੀਸੀਟੀਵੀ ਕੈਮਰੇ ਦੇ ਵਿੱਚ ਇਸ ਔਰਤ ਨੂੰ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇਹ ਇੱਕ ਹੋਰ ਵਿਅਕਤੀ ਦੇ ਨਾਲ ਗੁਰਦੁਆਰੇ ਦੇ ਵਿੱਚ ਦਾਖਲ ਹੁੰਦੀ ਹੈ ਬੱਚੇ ਦੇ ਨਾਲ, ਅਤੇ ਉਸ ਤੋਂ ਬਾਅਦ ਬੱਚਾ ਮੈਨੇਜਰ ਦੇ ਕਮਰੇ ਦੇ ਬਾਹਰ ਰੱਖ ਕੇ ਉੱਥੋਂ ਖਾਲੀ ਹੱਥ ਵਾਪਸ ਪਰਤ ਜਾਂਦੀ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਇਸ ਔਰਤ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ।
ਕਪਲ ਜਿਹੜਾ ਸ਼ਹੀਦਾਂ ਸਾਹਿਬ ਚ ਆਏ, ਜੋ ਕੁਝ ਦੋ ਤਿੰਨ ਮਹੀਨਿਆਂ ਦਾ ਬੱਚਾ, ਉਹਨੂੰ ਉਹ ਉੱਥੇ ਛੱਡ ਕੇ ਗਏ ਨੇ, ਜਿਹਨੂੰ ਕਿ ਨਾਲ ਐਸਜੀਪੀਸੀ ਦੇ ਮੁਲਾਜ਼ਮਾਂ ਨੂੰ ਵੀ ਨਾਲ ਲੈ ਕੇ ਪੁਲਿਸ ਦੇ ਮੁਲਾਜ਼ਮਾਂ ਨੇ ਡੀਸੀ ਦਫ਼ਤਰ ਨਾਲ ਰਾਬਤਾ ਕਰਕੇ ਰੈੱਡ ਕਰਾਸ ਵਾਲਿਆਂ ਨੂੰ ਉਹਨਾਂ ਨੂੰ ਉਹਨਾਂ ਦੇ ਹੈਂਡਓਵਰ ਕੀਤਾ ਗਿਆ।
ਗੁਰੂ ਪਿਆਰਿਓ, ਅਸੀਂ ਅਜਿਹੀਆਂ ਹਰਕਤਾਂ ਕਿਉਂ ਕਰਦੇ ਹਾਂ? ਆਖਿਰ ਅਜਿਹੀਆਂ ਇੰਨੀਆਂ ਵੱਡੀਆਂ ਸਾਡੇ ਉੱਤੇ ਕੀ ਮਜਬੂਰੀਆਂ ਨੇ ਕਿ ਅਸੀਂ ਆਪਣੇ ਬੱਚਿਆਂ ਨੂੰ ਇੰਜ ਲਵਾਰਸ ਛੱਡ ਕੇ ਜਾਣ ਦੀ ਹਿੰਮਤ ਕਰ ਜਾਂਦੇ ਹਾਂ? ਸਾਨੂੰ ਚਾਹੀਦਾ ਹੈ ਕਿ ਅਗਰ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦੇ ਕਾਬਿਲ ਨਹੀਂ ਹਾਂ ਤਾਂ ਲੀਗਲੀ ਆਪਣਾ ਬੱਚਾ ਕਿਸੇ ਨੂੰ ਅਡਾਪਟ ਕਰਵਾ ਦਈਏ, ਸਰਕਾਰ ਦੀ ਸਹਾਇਤਾ ਲੈ ਕੇ ਬੱਚੇ ਨੂੰ ਕਿਸੇ ਦੀ ਝੋਲੀ ਪਾ ਦਈਏ। ਚਲੋ, ਇਸ ਔਰਤ ਨੇ ਤਾਂ ਚੰਗਾ ਕੀਤਾ ਕਿ ਗੁਰੂ ਘਰ ਦੀ ਦਹਿਲੀਜ਼ ਤੇ ਆ ਕੇ ਬੱਚਾ ਛੱਡਿਆ, ਪਰ ਕਈ ਮਾਪੇ ਅਜਿਹੇ ਹੁੰਦੇ ਨੇ ਜੋ ਸੜਕਾਂ ਤੇ, ਚੌਂਕਾਂ ਤੇ ਜਾਂ ਗਲੀਆਂ ਦੇ ਵਿੱਚ ਬੱਚਿਆਂ ਨੂੰ ਛੱਡ ਕੇ ਫਰਾਰ ਹੋ ਜਾਂਦੇ ਨੇ। ਅਜਿਹੇ ਮਾਪਿਆਂ ਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ, ਜੇਕਰ ਕਿਸੇ ਵੀ ਮਜਬੂਰੀ ਦੇ ਚੱਲਦੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਬੱਚਾ ਨਹੀਂ ਪਾਲ ਸਕਦੇ ਜਾਂ ਬੱਚਿਆਂ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਤਾਂ ਬਹੁਤ ਸਾਰੇ ਅਨਾਥ ਆਸ਼ਰਮ ਅਜਿਹੇ ਨੇ, ਬਹੁਤ ਸਾਰੇ ਮਾਪੇ ਅਜਿਹੇ ਨੇ ਜਿਹਨਾਂ ਦੀ ਝੋਲੀ ਬੱਚਿਆਂ ਤੋਂ ਵਾਂਝੀ ਹੈ। ਤੁਸੀਂ ਉਹਨਾਂ ਦੀ ਝੋਲੀ ਦੇ ਵਿੱਚ ਲੀਗਲੀ ਆਪਣਾ ਬੱਚਾ ਪਾ ਸਕਦੇ ਹੋ, ਤਾਂ ਜੋ ਉਹ ਬੱਚਾ ਤੁਹਾਡੀਆਂ ਨਜ਼ਰਾਂ ਦੇ ਸਾਹਮਣੇ ਵੀ ਰਹੇਗਾ ਤੇ ਅੱਛੀ ਪਰਵਰਿਸ਼ ਦਾ ਹੱਕਦਾਰ ਵੀ ਬਣੇਗਾ ਤੇ ਉਸ ਦੇ ਨਾਲ ਕੋਈ ਵੀ ਅਣਸੁਖਾਵੀ ਘਟਨਾ ਨਹੀਂ ਵਾਪਰ ਪਾਏਗੀ। ਜੇ ਵਿਚਾਰ ਚੰਗੇ ਲੱਗੇ ਹੋਣ, ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਹੀ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।